ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ। ਆਪਾਂ ਲਿੱਤੇ ਜੇ ਪੋਹੇ, ਪੋਹੇ ਲੈ ਲਏ ਆਪਾਂ ਤੇ ਇਹ ਕੱਪ ਲੈ ਲਿਆ। ਕੱਪਾਂ ਦੇ ਨਾਲ ਆਪਾਂ 3 ਕੱਪ ਪੋਹਿਆਂ ਦਾ ਇਸ ਤਰ੍ਹਾਂ ਕਰਕੇ ਆਪਾਂ 3 ਕੱਪ ਮਿਣ ਲਏ ਆ। ਹੁਣ ਆਪਾਂ ਲੈਨੇ ਆਂ ਪਾਣੀ ਇਹਦੇ ਚ ਪਾ, ਪਾਣੀ ਪਾ ਕੇ ਤਾਂ ਆਪਾਂ ਲੈਨੇ ਆਂ ਇਹਨੂੰ ਧੋ। ਹੁਣ ਆਪਾਂ ਇਹਨੂੰ ਲਿਆ ਧੋ, ਚਾਰ ਪਾਣੀ ਚ ਧੋ ਲਿਆ, ਧੋ ਕੇ ਆਪਾਂ ਇਹ ਚ ਪਾ ਲੈਨੇ ਆਂ। ਵੱਡਾ ਬਰਤਨ ਲੈ ਲਿਆ, ਉਹ ਚ ਆਪਾਂ ਧੋ ਕੇ ਪਾ ਲਏ। ਤੇ ਹੁਣ ਆਪਾਂ ਇਹਦੇ ਚ ਨਾ ਥੋੜ੍ਹਾ ਜਿਹਾ ਭਿਓ ਕੇ ਰੱਖਣਾ ਇਹਨਾਂ ਨੂੰ 10 ਮਿੰਟ। ਇਹਨਾਂ ਨੂੰ ਆਪਾਂ ਲਿਆ ਭਿਓ, ਥੋੜ੍ਹੇ ਜਿਹੇ ਫੁੱਲ ਜਾਣਗੇ, ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ ਛਾਨਣੀ ਚ। ਇਹ ਵੇਖੋ, ਭਿਓਏ ਸੀ ਆਪਾਂ, ਇਹ ਵੇਖੋ ਫੁੱਲ ਗਏ ਨਾ, ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਹੋ ਗਏ। ਆਪਾਂ ਨੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਵੇਖਣਾ। ਇਹ ਵੇਖੋ, ਇਹ ਵੇਖੋ, ਹੋ ਗਏ। ਹੁਣ ਆਪਾਂ ਇਹਨਾਂ ਨੂੰ ਲਵਾਂਗੇ ਛਾਣ, ਇਸ ਤਰ੍ਹਾਂ ਛਾਣ ਲੈਣੇ ਆਪਾਂ। ਚਲੋ, ਕੱਪੜਾ ਵਿਛਾਣਾ ਹੈ। ਜਿਸ ਤਰ੍ਹਾਂ ਤੁਸੀਂ ਕੋਈ ਵੀ ਸੂਤੀ ਲੈ, ਕੋਟਨ ਦਾ ਲੈ ਲਓ, ਦੂਸਰਾ ਲੈ ਲਓ, ਕੋਈ ਕੱਪੜਾ ਲੈ ਕੇ ਆਪਾਂ ਇਹਨਾਂ ਨੂੰ ਉਹਦੇ ਤੇ ਪਾ ਦੇਣਾ। ਇਹ ਦੇਖੋ। ਇਹਨੂੰ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਖਿਲਾਰ ਦੇਣਾ, ਥੋੜ੍ਹਾ ਜਿਹਾ ਇਹਨੂੰ ਪੱਖੇ ਥੱਲੇ ਛੱਡ ਦਾਂਗੇ, ਹਵਾ ਲੱਗ ਜਾਏਗੀ। ਫਿਰ ਆਪਾਂ ਇਹਨੂੰ ਤੁਹਾਨੂੰ ਅੱਗੇ ਦੱਸਾਂਗੇ ਇਹਦਾ ਕੀ ਕਰਨਾ ਹੈ। ਇਹ ਵੇਖੋ, ਇਹ ਵੇਖੋ, ਇਸ ਤਰ੍ਹਾਂ ਦੇ ਹੋ ਗਏ, ਸੁੱਕ ਗਏ। ਹੁਣ ਆਪਾਂ ਇਹਨਾਂ ਨੂੰ, ਪਾਣੀ ਸੋਕ ਲਿਆ ਇਹਨਾਂ ਨੇ, ਇਹਦੇ ਚ ਪਾ ਦੇਣੇ ਆ। ਆਪਾਂ ਕੋਈ ਇੱਕ ਬੋਲ ਲੈ ਲੈਣਾ ਵੱਡਾ ਸਾਰਾ। ਚਲੋ। ਮੈਂ 3 ਕੱਪ ਦੇ ਬਣਾਏ ਆ, ਤੁਸੀਂ 1.5 ਦੇ ਵੀ ਬਣਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਆਪਾਂ ਮਸਲ ਲੈਣਾ। ਵੇਖੋ, ਜਿਸ ਤਰ੍ਹਾਂ ਆਪਾਂ ਆਟਾ ਮਸਲਦੇ ਆਂ। ਮੇਰਾ ਹੱਥ ਨਾ ਜਰਾ ਕੁ ਦੁਖਦਾ ਬੜਾ ਹੈ, ਬਾਂਹ, ਹੱਥ ਟੁੱਟਾ ਹੈ ਨਾ, ਫ੍ਰੈਕਚਰ ਹੋਇਆ ਸੀ ਹੱਥ 'ਚ, ਕੁੱਟਿਆ ਜਾਂਦਾ। ਹੋ ਗਿਆ ਨਾ ਬਿਲਕੁਲ ਆਟਾ, ਜਿਸ ਤਰ੍ਹਾਂ ਆਟਾ ਹੁੰਦਾ ਹੈ। ਇਹ ਪੋਹੇ ਨਹੀਂ ਰਹੇ, ਬਿਲਕੁਲ ਪੋਹੇ ਵਰਗੇ, ਪੋਹੇ ਨਹੀਂ ਦਿਸਣਗੇ ਤੁਹਾਨੂੰ, ਆਟੇ ਵਰਗਾ ਲੱਗੇਗਾ। ਹੁਣ ਆਪਾਂ ਇਹਦੇ ਚ ਪਾਉਂਦੇ ਹਾਂ ਧਨੀਆ ਬਰੀਕ ਕਰ, ਹਰਾ ਧਨੀਆ ਲਿੱਤਾ ਸੀ, ਇਹਨੂੰ ਕੱਟ ਲਿਆ, ਕੱਟ ਕੇ ਬਰੀਕ ਕਰਕੇ ਪਾ ਲਿਆ। ਤੇ ਹੁਣ ਆਪਾਂ ਇਹ ਚ ਪਾਉਂਦੇ ਹਾਂ ਆਲੂ। ਆਪਾਂ ਇਹਦੇ ਚ ਆਲੂ ਲੈ ਲਏ ਆ, ਚਾਰ ਆਲੂ ਲੈਣੇ ਆ ਆਪਾਂ। 1.5 ਕੱਪ ਦੇ ਵਿੱਚ ਆਪਾਂ ਪਾਣੇ ਆ ਦੋ ਆਲੂ, ਤੇ ਆਪਾਂ 3 ਕੱਪ ਹੈ ਨਾ, 3 ਕੱਪ ਦੇ ਵਿੱਚ ਅਸੀਂ ਪਾਣੇ ਆ ਜੀ ਚਾਰ ਆਲੂ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਕੱਦੂਕਸ ਕਰ ਲਾਂਗੇ। ਉਬਾਲ ਲਏ ਸੀ, ਉਬਾਲ ਕੇ ਅਸੀਂ ਫਰਿੱਜ 'ਚ ਠੰਡੇ ਕਰ ਲਏ, ਕਰਕੇ ਹੁਣ ਇਹਨਾਂ ਨੂੰ ਆਪਾਂ ਇੱਦਾਂ ਕੱਦੂਕਸ ਕਰ ਲੈਣਾ।
ਅਸੀਂ 1 ਚਮਚ ਜੀਰਾ ਪਾਣਾ ਇਹਦੇ 'ਚ ਸਾਬਤ, ਤੇ 1 ਚਮਚ ਆਪਾਂ ਨਮਕ ਪਾਣਾ, ਤੇ ਤੁਸੀਂ ਸਵਾਦ ਅਨੁਸਾਰ। 1 ਚਮਚ ਆਪਾਂ ਇਹਦੇ 'ਚ ਲਾਲ ਮਿਰਚ ਪਾਣੀ ਹੈ, ਤੁਸੀਂ ਸਵਾਦ ਅਨੁਸਾਰ। ਤੇ ਚੀਨੀ ਪਾ ਦੇਣੀ ਹੈ 1.5 ਕੁ ਚਮਚ। ਚਾਰ ਆਪਾਂ ਹਰੀਆਂ ਮਿਰਚਾਂ ਪਾਣੀਆਂ ਬਰੀਕ ਬਰੀਕ ਕੱਟ ਕੇ। ਤੁਸੀਂ ਪਾਣੀ ਤਾਂ ਪਾਓ, ਨਹੀਂ ਤਾਂ ਸਕਿਪ ਕਰ ਦਿਓ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ। ਹੋ ਗਿਆ ਨਾ ਮਿਕਸ? ਇਹਨੂੰ ਆਪਾਂ ਹੁਣ 10 ਮਿੰਟ, ਆਪਾਂ ਇਹਨੂੰ 10 ਵੀ ਨਹੀਂ, ਥੋੜੇ ਘੱਟ, 5-7 ਮਿੰਟ ਆਪਾਂ ਇਹਨੂੰ ਦੇਣਾ ਆਪਾਂ ਰੈਸਟ। ਇੱਥੇ ਆਪਾਂ ਰੱਖ ਦਿੰਦੇ ਹਾਂ ਕੱਪੜਾ। ਚਲੋ, ਆ ਦੇਖੋ, ਇਹ ਹੋ ਗਿਆ ਇਸ ਤਰ੍ਹਾਂ ਦਾ। ਇਹ ਦੇਖੋ, ਹੁਣ ਆਪਾਂ ਇੱਕ ਲੇਤਾ ਥੋੜਾ ਜਿਹਾ ਆਪਾਂ ਤੇਲ ਗਰਮ ਰੱਖਿਆ ਸੀ ਤੇਲ ਕੜਾਹੀ 'ਚ, ਉਹ 'ਚੋਂ ਲੈ ਲਿਆ ਥੋੜਾ ਜਿਹਾ। ਥੋੜਾ ਹੱਥਾਂ ਨੂੰ ਤੇਲ ਲਾਣਾ, ਲਾ ਕੇ ਇੰਨੇ ਛੋਟੇ ਛੋਟੇ ਬੋਲ ਬਣਾਣੇ ਆ ਇਹਦੇ ਆਪਾਂ। ਇਹ ਦੇਖੋ, ਇਸ ਤਰ੍ਹਾਂ ਬੋਲ ਬਣਾ ਲੈਣਾ। ਬਣ ਗਿਆ ਬੋਲ। ਇਸ ਤਰ੍ਹਾਂ ਬਣਾਈ ਜਾਣੇ ਸਾਰੇ ਬੋਲ ਆਪਾਂ। ਇਸ ਤਰ੍ਹਾਂ ਬਣਾ ਲੈਣੇ, ਛੋਟੇ ਛੋਟੇ ਬਣਾਣੇ ਆ, ਬਹੁਤੇ ਵੱਡੇ ਨਹੀਂ ਬਣਾਣੇ। ਇਸ ਤਰ੍ਹਾਂ ਬੋਲ ਬਣਾਣੇ ਆਪਾਂ, ਸਾਰੇ ਬੋਲ ਇਸ ਤਰ੍ਹਾਂ ਬਣਾ ਲੈਣੇ। ਦੇਖੋ, ਬਣਾ ਲਏ ਆਪਾਂ ਇਸ ਤਰ੍ਹਾਂ ਦੇ ਬੋਲ ਛੋਟੇ ਛੋਟੇ, 40-42 ਬੋਲ ਬਣੇ ਜੇ। ਤੁਸੀਂ ਛੋਟੇ ਇਸ ਤੋਂ ਵੀ ਬਣਾ ਸਕਦੇ ਹੋ, ਇਸ ਤੋਂ ਥੋੜੇ ਵੱਡੇ ਵੀ ਬਣਾ ਸਕਦੇ ਹੋ। 40-42 ਬੋਲ ਬਣ ਜਾਂਦੇ ਆ ਇਹਦੇ। ਤੇ ਹੁਣ ਆਪਾਂ ਇੱਧਰ ਰੱਖ ਲਈ ਕੜਾਹੀ ਤੇ ਆਪਾਂ ਪਾਤਾ ਇਹਦੇ 'ਚ ਆਇਲ, ਰਿਫਾਈਂਡ, ਤੁਸੀਂ ਸਰੋਂ ਦਾ ਤੇਲ ਜੋ ਵੀ ਹੈ ਤੁਸੀਂ ਵਰਤ ਸਕਦੇ ਹੋ, ਆਪਣੀ ਮਰਜ਼ੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਗੈਸ ਆਪਾਂ ਫੁੱਲ ਕਰ ਲਈ ਹੈ ਤੇ ਹੁਣ ਗੈਸ ਹੋ ਜਾਏਗਾ, ਆਇਲ ਗਰਮ ਹੋ ਜਾਏਗਾ ਜ਼ਿਆਦਾ ਥੋੜਾ, ਫਿਰ ਆਪਾਂ ਇਹਨਾਂ ਨੂੰ ਵਿੱਚ ਪਾਵਾਂ। ਆਪਾਂ ਇਸ ਤਰ੍ਹਾਂ ਥੋੜਾ ਜਿਹਾ ਪਾ ਕੇ ਪਹਿਲਾਂ ਵੇਖਣਾ ਇਹਦੇ 'ਚ ਵੀ ਹੋ ਗਿਆ ਨਾ ਗਰਮ। ਇਹ ਦੇਖੋ, ਹੋ ਗਿਆ ਨਾ। ਤੇ ਹੁਣ ਆਪਾਂ ਬਣਾ ਲੈਣਾ ਇਸ ਤਰ੍ਹਾਂ, ਪਾ ਲੈਣੇ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਪਹਿਲਾਂ ਛੇੜਿਆ ਨਹੀਂ ਥੋੜਾ ਚਿਰ। ਆਪਾਂ ਇਹਨੂੰ ਗੈਸ ਨੂੰ ਉੱਚਾ ਕੀਤਾ ਸੀ, ਹਾਈ ਕੀਤਾ ਸੀ ਗੈਸ ਨੂੰ। ਉਸ ਤੋਂ ਬਾਅਦ ਇਹਨੂੰ ਆਪਾਂ ਥੋੜਾ ਚਿਰ ਨਹੀਂ ਵੀ ਦੇਖਣਾ, ਜਦੋਂ ਵੀ ਪਹਿਲਾਂ ਪਲਟ ਲਵਾਂਗੇ ਤੇ ਥੱਲੇ ਲੱਗੇਗਾ ਉਹ ਜਾਂ ਫਟ ਜਾਏਗਾ, ਫਟਣ ਦਾ ਡਰ ਹੋਏਗਾ। ਥੋੜਾ ਚਿਰ ਇਹਨੂੰ ਇਦਾਂ, ਥੋੜਾ ਜਿਹਾ ਚਿਰ ਇਹਨਾਂ ਨੂੰ ਫਰਾਈ ਹੋਣ ਦੇਣਾ, ਫਿਰ ਆਪਾਂ ਇਹਨਾਂ ਨੂੰ ਉਲਟ ਪੁਲਟ ਕਰਨਾ। ਤੇ ਜਿੱਦਾਂ ਹੁਣ ਹੋ ਗਿਆ, ਵੇਖੋ ਕਿੰਨਾ ਸੋਹਣਾ ਹੁੰਦਾ ਪਿਆ। ਤੇ ਹੁਣ ਆਪਾਂ ਇਹਨੂੰ ਗੈਸ ਥੋੜੀ ਜਿਹੀ ਨਾ ਮੀਡੀਅਮ ਕਰ ਦੇਣੀ ਹੈ, ਇੰਨੀ ਕੁ ਮੀਡੀਅਮ ਕਰ ਲੈਣੀ ਕਿ ਵਿੱਚੋਂ ਕੱਚੇ ਨਾ ਰਹਿਣ।
ਹੋ ਗਿਆ ਨਾ, ਕਿੰਨੇ ਸੋਹਣਾ ਕਲਰ। ਜੀ ਕਰਦਾ ਨਾ ਖਾ ਲਈਏ ਪਹਿਲਾਂ, ਬਣਾਈਏ ਬਾਅਦ ਚ। ਇਹ ਵੇਖੋ, ਆਪਾਂ ਇਹਦੇ ਚ ਇਸ ਕਰਕੇ ਪਾ ਲਏ ਆ, ਕੋਈ ਵੀ ਜਿਹੜਾ ਇਹਦੇ ਚ ਮਾੜਾ ਮੋਟਾ ਆਇਲ ਰਹਿ ਜਾਏਗਾ, ਇਸ ਤਰ੍ਹਾਂ ਇਹ ਚ ਨਿਕਲ ਜਾਏਗਾ ਆਇਲ। ਬਣਾਏ ਆ, ਕਾਫੀ ਜ਼ਿਆਦਾ ਬਣ ਗਏ ਸਾਡੇ ਕੋਲੋਂ, ਤੇ ਆਪਾਂ ਇਹਨੂੰ ਸਟੋਰ ਕਰਨਾ ਹੈ। ਜਿਸ ਤਰ੍ਹਾਂ 10 ਦਿਨ ਵਾਸਤੇ, ਹਫਤੇ ਵਾਸਤੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਏਅਰ ਟਾਈਟ ਡੱਬਾ ਲੈ ਲਓ, ਇਸ ਤਰ੍ਹਾਂ ਦਾ ਕੋਈ ਵੀ ਲੈ ਲਓ ਤੁਸੀਂ। ਟਾਈਟ ਡੱਬਾ ਲੈ ਕੇ ਆਪਾਂ ਇਹ ਸਟੋਰ ਕਰਕੇ ਇਹਨੂੰ ਪੂਰੀ ਚੰਗੀ ਤਰ੍ਹਾਂ ਉੱਪਰੋਂ ਬੰਦ ਕਰਕੇ, ਢੱਕ ਕੇ ਆਪਾਂ ਰੱਖ ਸਕਦੇ ਹਾਂ। ਜਿਸ ਵੇਲੇ ਦਿਲ ਕਰੇ ਬੱਚਿਆਂ ਦਾ ਜਾਂ ਆਪਣਾ, ਅਸੀਂ ਇਹਨੂੰ ਫਰਾਈ ਕਰ ਸਕਦੇ ਹਾਂ। ਇਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਫ੍ਰੀਜ਼ਰ 'ਚ ਰੱਖ ਸਕਦੇ ਹਾਂ। ਇਹ ਆਪਾਂ ਇਹਦੇ 'ਚ ਰੱਖ ਲਏ। ਆਪਾਂ ਹੁਣ ਇਹ ਹੋਰ ਜਿਹੜੇ ਬਣਾਏ ਪਾਏ ਸੀ, ਇਹ ਵੀ ਆਪਾਂ ਇਹ 'ਚ ਇਸ ਤਰ੍ਹਾਂ ਹੀ ਆਪਾਂ ਸਾਰੇ ਬਣਾ ਲੈਣੇ ਆ। ਦੇਖੋ ਕਿੰਨਾ ਸੋਹਣੇ ਬਣੇ ਆ ਜੀ, ਕਿੱਡੇ ਵਧੀਆ। ਕਿਸੇ ਤੁਹਾਡੇ ਘਰ ਕੋਈ ਮਹਿਮਾਨ ਆਏ, ਤੁਸੀਂ ਉਹਨੂੰ ਬਣਾ ਕੇ ਅੱਗੇ ਰੱਖ ਸਕਦੇ ਹੋ, ਸਰਵ ਕਰ ਸਕਦੇ ਹੋ। ਨਿਊ ਵੈਰਾਈਟੀ ਬਣ ਸਕਦੀ ਹੈ। ਕਿੰਨੇ ਵਧੀਆ ਲੱਗ ਰਹੇ ਆ, ਹਲਕੇ ਫੁਲਕੇ ਆ ਬਿਲਕੁਲ। ਪੋਹੇ ਦੇ ਤੇ ਇਹਦੇ ਆਲੂ ਦੇ ਬਹੁਤ ਹਲਕੇ ਫੁਲਕੇ ਆ। ਆਪਾਂ ਇੱਕ ਤੁਹਾਨੂੰ ਇੱਕ, ਇਹ ਉੱਪਰੋਂ ਬਿਲਕੁਲ ਕ੍ਰਿਸਪੀ ਹੈ ਤੇ ਵਿੱਚੋਂ ਇਹਨੂੰ ਤੋੜੋਗੇ, ਇਹ ਵੇਖੋ ਕਿੰਨਾ ਨਰਮ, ਕਿੰਨਾ ਵਧੀਆ, ਮਜ਼ਾ ਆ ਜਾਂਦਾ ਖਾਣ ਦਾ। ਕੋਈ ਆਇਲ ਨਹੀਂ ਹੈ, ਕੁਛ ਵੀ ਨਹੀਂ ਹੈ ਇਹਦੇ ਵਿੱਚ, ਇੰਨਾ ਕੋਈ ਆਇਲ ਨਹੀਂ ਆਣਾ। ਇਹ ਵੇਖੋ, ਕਿਉਂਕਿ ਉੱਪਰੋਂ ਬਹੁਤ ਜ਼ਿਆਦਾ ਕ੍ਰਿਸਪੀ ਹੁੰਦਾ ਹੈ। ਤੇ ਇਹਦੇ ਚ ਆਪਾਂ ਇਹਦੇ ਚ ਪਾਇਆ ਸੀ ਪਲੇਟ ਚ, ਤੇ ਇਹ ਵੇਖੋ, ਕੋਈ ਆਇਲ ਨਹੀਂ ਹੈਗਾ, ਕੁਛ ਨਹੀਂ ਹੈਗਾ ਇਹਦੇ ਨਾਲ ਲੱਗਾ, ਕੋਈ ਇੰਨਾ ਆਇਲੀ ਨਹੀਂ ਹੁੰਦਾ ਇਹ। ਇਹਨੂੰ ਜਿਹੜੇ ਪੋਹਾ ਹੁੰਦਾ ਹੈ, ਉਹ ਸਾਰਾ ਸੋਖ ਲੈਂਦਾ, ਆਇਲ ਕੋਈ ਨਹੀਂ ਆਉਂਦਾ ਬਿਲਕੁਲ ਹੀ। ਇਹ ਵੇਖੋ, ਆਪਾਂ ਹੁਣ ਥੋੜਾ ਜਿਹਾ ਤੁਹਾਨੂੰ ਖਾ ਕੇ ਦੱਸਦੇ ਹਾਂ ਕਿਸ ਤਰ੍ਹਾਂ ਦਾ ਹੈ। ਬਹੁਤ ਵਧੀਆ, ਵਾਓ। ਇਹ ਤਿਆਰ ਹੋ ਗਏ ਜੀ। ਇਹ ਹੈਗੇ ਜੀ ਪੋਹਾ ਬੋਲ, ਪੋਹਾ ਬੋਲ ਆਲੂ ਤੇ ਪੋਹੇ ਦੇ ਬਣਾ ਕੇ ਪੋਹਾ ਬੋਲ, ਬਹੁਤ ਹਲਕੇ ਫੁਲਕੇ। ਨਾਲ ਇਹ ਆਪਣੇ ਸੌਸਾਂ ਹੈਗੀਆਂ ਜੀ ਗ੍ਰੀਨ ਤੇ ਦੂਸਰੀ sauce.
Tandoori sauce.
Tandoori sauce.
And this is green mint sauce.
ਹਾਂ, ਤੇ ਇਹ ਆਪਾਂ ਹੁਣ ਸਰਵ ਕਰ ਦਿੱਤਾ। ਤੇ ਹੁਣ ਦੇਖੋ ਤੁਸੀਂ, ਹੁਣ ਇਹਨਾਂ ਨੂੰ ਖਾਓ ਤੇ ਆਨੰਦ ਲਓ। ਚਾਹ ਲੈ ਲਓ ਇੱਕ ਇੱਕ ਕੱਪ ਨਾਲ ਬਣਾ ਕੇ ਤੇ ਖਾਓ। ਤੇ ਬਿਲਕੁਲ ਮੇਰਾ ਮਿਹਨਤ ਜ਼ਾਇਆ ਨਾ ਜਾਣ ਦੇਣਾ। ਤੇ ਬਿਲਕੁਲ ਮੈਨੂੰ ਹੁਣ ਖਾਓ, ਬਣਾ ਕੇ ਤੇ ਖਾ ਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰ੍ਹਾਂ ਦੇ ਬਣੇ ਜੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਕਰਨਾ। Thank you.